ਵੇਲਾ ਆਪਣੀ ਪਛਾਣ ਬਣਾਉਣ ਦਾ, 1 ਜੂਨ ਨੂੰ ਵੋਟਾਂ ਪਾਉਣ ਦਾ। ਵੇਲਾ ਆਪਣੀ ਪਛਾਣ ਬਣਾਉਣ ਦਾ, 1 ਜੂਨ ਨੂੰ ਵੋਟਾਂ ਪਾਉਣ ਦਾ।
ਡਾ.ਸੰਜੀਵ ਕੁਮਾਰ ਜੀ, ਆਕਾਸ਼ਵਾਣੀ FM Bathinda ਦੇ ਪ੍ਰਸਾਰਣ 'ਚ ਆਪ ਜੀ ਨੂੰ ਜੀ ਆਇਆਂ ਨੂੰ ਆਖਦੇ ਹਾਂ ਸਰ।
ਧੰਨਵਾਦ ਸਰ।
ਜੀ, ਇੱਕ ਨਾ ਅੰਗਰੇਜ਼ੀ 'ਚ ਕਹਿੰਦੇ ਆ ਨਾ ਸਰ ਕਿ ਹੈਟਸ ਆਫ ਟੂ you, ਹਾਲਾਂਕਿ ਮੈਂ ਹੈਟ ਤਾਂ ਕੋਈ ਨਹੀਂ ਪਹਿਨਿਆ ਹੋਇਆ, ਪਰ ਫਿਰ ਵੀ ਇੱਕ ਮੁਹਾਵਰੇ ਦੇ ਰੂਪ 'ਚ, ਇੱਕ ਪ੍ਰੋਵਰਬ ਦੇ ਰੂਪ 'ਚ ਮੈਂ ਤੁਹਾਨੂੰ ਹੈਟਸ ਆਫ ਕਰ ਰਿਹਾ, ਕਿਉਂਕਿ ਬਹੁਤ ਘੱਟ ਸਾਨੂੰ ਆਲੇ ਦੁਆਲੇ 'ਚ ਸਰਕਾਰ ਦੇ ਵਿੱਚ ਬੈਠੇ ਐਸੇ ਅਧਿਕਾਰੀ, ਖਾਸ ਕਰਕੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਜੇ ਮੈਂ ਗੱਲ ਕਰਾਂ, with due respect to all, ਕਿ ਬਹੁਤ ਘੱਟ ਸਾਨੂੰ ਐਸੇ ਅਧਿਕਾਰੀ ਮਿਲਦੇ ਆ ਜਿਹੜੇ ਕਿ ਬਿਯੋਂਡ ਕਾਲ ਆਫ ਡਿਊਟੀ, ਜਿਹਨੂੰ ਆਪਾਂ ਕਹਿ ਦਿੰਦੇ ਆ ਨਾ ਕਿ ਉਹਨਾਂ ਨੂੰ ਦਿੱਤੇ ਹੋਏ ਕੰਮ ਤੋਂ ਬਾਹਰ ਜਾ ਕੇ ਉਹ ਕੋਈ ਕੰਮ ਕਰਦੇ ਆ ਜਦੋਂ ਲੋਕ ਸੇਵਾ ਦਾ ਜਾਂ ਕੋਈ ਲੋਕਾਂ ਦੇ ਹਿੱਤ ਦਾ। ਔਰ ਜਿਵੇਂ ਕਿ ਹੁਣ ਚੋਣਾਂ ਦੀ ਪ੍ਰਕਿਰਿਆ ਹੈ ਜਿਹੜੀ ਚੱਲ ਰਹੀ ਹੈ, ਔਰ ਸਾਨੂੰ ਪਤਾ ਹੈ ਕਿ ਮਾਨਯੋਗ ਚੋਣ ਕਮਿਸ਼ਨ ਹੈ ਜਿਹੜਾ ਭਾਰਤ ਦਾ, ਉਹਦੇ ਵੱਲੋਂ ਜਦੋਂ ਚੋਣਾਂ ਦਾ ਐਲਾਨ ਹੋ ਜਾਂਦਾ ਹੈ ਤਾਂ ਫਿਰ ਮਾਡਲ ਕੋਡ ਆਫ ਕੰਡਕਟ ਵੀ ਲਾਗੂ ਹੋ ਜਾਂਦਾ ਹੈ ਤੇ ਸਾਰੇ ਕਰਮਚਾਰੀ ਜੋ ਪੰਜਾਬ ਸਰਕਾਰ ਦੇ ਹੈ ਚਾਹੇ ਕੇਂਦਰ ਸਰਕਾਰ ਦੇ ਹੈ, ਕੁਝ ਇੱਕ ਮਹਿਕਮਿਆਂ ਦੇ ਕਰਮਚਾਰੀਆਂ ਨੂੰ ਛੱਡ ਕੇ, ਉਹ ਆਪਣੇ ਕੰਮ ਲੱਗ ਜਾਂਦੇ ਆ ਔਰ ਇੱਕ ਪੂਰੀ ਪ੍ਰਕਿਰਿਆ ਹੈ ਜਿਹੜੀ ਉਹ ਆਰੰਭ ਹੋ ਜਾਂਦੀ ਹੈ ਵੱਖ-ਵੱਖ ਪੜਾਵਾਂ ਦੇ ਵਿੱਚ। ਔਰ ਸਭ ਤੋਂ ਵੱਡਾ ਪੜਾਅ ਹੁੰਦਾ ਹੈ ਜਿਸ ਦਿਨ ਇਹ ਚੋਣਾਂ ਹੋਣੀਆਂ, ਯਾਨੀ ਕਿ ਪੰਜਾਬ ਦੇ ਵਿੱਚ 1 ਜੂਨ ਨੂੰ। ਔਰ ਸਭ ਤੋਂ ਵੱਡਾ ਪੜਾਅ ਮੈਂ 1 ਜੂਨ ਇਸ ਕਰਕੇ ਕਿਹਾ ਕਿਉਂਕਿ ਉਸ ਦਿਨ ਲੋਕਾਂ ਦੀ ਵੀ ਭਾਗੀਦਾਰੀ ਹੋਣੀ ਹੁੰਦੀ ਹੈ। ਔਰ ਇਸ ਵਾਰ ਚੋਣ ਕਮਿਸ਼ਨ ਨੇ ਬਹੁਤ ਇਸ ਪਾਸੇ ਜ਼ੋਰ ਲਾਇਆ ਕਿ ਵੋਟਾਂ ਦੀ ਜਿਹੜੀ ਪ੍ਰਤੀਸ਼ਤ ਹੈ ਉਹ ਵਧਣੀ ਚਾਹੀਦੀ ਹੈ। ਪੰਜਾਬ ਦੇ ਲੋਕਾਂ ਨੇ ਹਮੇਸ਼ਾ ਹੀ ਹੁੰਮ ਹੁਮਾ ਕੇ ਇਹਦੇ ਵਿੱਚ ਭਾਗ ਲਿਆ, ਪਰ ਤੁਹਾਡੇ ਵਰਗੇ ਅਧਿਕਾਰੀਆਂ ਵੱਲੋਂ ਜਦੋਂ ਮੈਂ ਕਿਹਾ ਨਾ ਜੀ beyond the call of duty ਜਾ ਕੇ ਕੋਈ ਕੰਮ ਕਰਦੇ ਆ ਤਾਂ ਫਿਰ ਉਹ ਚਰਚਾ ਦੇ ਵਿੱਚ ਵੀ ਆਉਂਦਾ। ਤੁਸੀਂ ਲੋਕਾਂ ਨੂੰ ਵੋਟਾਂ ਪਾਉਣ ਲਈ ਜਾਂ ਵੋਟਰਾਂ ਨੂੰ ਵੋਟਾਂ ਵਾਲੇ ਦਿਨ ਯਾਨੀ 1 ਜੂਨ ਨੂੰ ਪੋਲਿੰਗ ਬੂਥ ਤੇ ਜਾ ਕੇ ਆਪਣੀ ਵੋਟ ਭੁਗਤਾਨ ਲਈ, ਉਹਨਾਂ ਨੂੰ ਪ੍ਰੇਰਨ ਲਈ ਤੁਸੀਂ ਇੱਕ ਗੀਤ ਲਿਖਿਆ ਜਿਹੜਾ ਕਿ ਬੜਾ ਸ਼ਾਨਦਾਰ ਔਰ ਬੜਾ ਸੁਰੀਲਾ ਗੀਤ ਹੈ ਔਰ ਬਹੁਤ ਵਾਇਰਲ ਵੀ ਹੋ ਰਿਹਾ ਸੋਸ਼ਲ ਮੀਡੀਆ ਤੇ। ਇੰਨੀ ਮਸਰੂਫੀਅਤ ਦੇ ਵਿੱਚ ਡਾ.ਸੰਜੀਵ ਕੁਮਾਰ, ਇਹ ਕਿਵੇਂ ਤੁਸੀਂ ਸਮਾਂ ਕੱਢ ਲਿਆ ਤੇ ਪਹਿਲਾਂ ਤੇ ਆਈਡੀਆ ਕਿਵੇਂ ਕਲਿੱਕ ਕੀਤਾ ਕਿ ਇਦਾਂ ਦਾ ਕੋਈ ਗੀਤ ਲਿਖਿਆ ਜਾਵੇ?
ਸਰ, ਮੈਂ ਬੱਚਿਆਂ ਨੂੰ ਜਾਗਰੂਕ ਕਰਨ ਦੇ ਹਿੱਤ ਇੱਕ ਸਾਈਕਲ ਰੈਲੀ ਰੱਖੀ ਸੀਗੀ। ਜੀ। ਜਦੋਂ ਉਸਦੀ ਪਲਾਨਿੰਗ ਕਰ ਰਹੇ ਸੀ ਤਾਂ ਜਿਹੜਾ ਸਾਡਾ ਸਵੀਪ ਦਾ ਨੋਡਲ ਅਫਸਰ ਸੀਗਾ, ਉਸਨੇ ਮੈਨੂੰ ਕਿਹਾ ਕਿ ਜੇਕਰ ਇਸ ਦੇ ਲਈ ਕੋਈ ਮੋਟੀਵੇਸ਼ਨਲ ਗੀਤ ਲਿਖੋ ਜਾਵੇ ਨਾ, ਤਾਂ ਉਹ ਬੜਾ ਅੱਛਾ ਰਹੇਗਾ। ਜੀ। ਵਿਸ਼ਵਾਸ ਕਰਿਓ ਕਿ ਜਦੋਂ ਉਹ ਗੱਲਬਾਤ ਕਰ ਰਹੇ ਸੀਗੇ, ਕਿਉਂਕਿ ਮੈਂ ਪੰਜਾਬੀ ਲਿਟਰੇਚਰ ਦਾ ਸਟੂਡੈਂਟ ਹੈ, ਤਾਂ ਮੈਂ ਵਿਦਇਨ 10 ਟੂ 12 ਮਿੰਟਸ ਮੈਂ ਉਹ ਗੀਤ ਬੈਠੇ ਬੈਠੇ ਲਿਖ ਦਿੱਤਾ, ਜਿਹੜਾ ਆਪਣੀ ਪਹਿਚਾਣ ਬਣਾਉਣ ਦਾ, 1 ਜੂਨ ਨੂੰ ਵੋਟਾਂ ਪਾਉਣ ਦਾ। ਹਾਂਜੀ। ਬਸ ਇਹ ਜੀ ਉੱਥੇ ਤੋਂ ਸ਼ੁਰੂ ਹੋਇਆ ਤੇ ਫਿਰ ਨਾਲ ਦੀ ਨਾਲ ਕਲਿੱਕ ਹੋਇਆ ਕਿ ਜੀ ਇਹਨੂੰ ਗਾਣਾ ਇੰਨਾ ਅੱਛਾ ਬਣਿਆ ਕਿ ਜੀ ਇਸ ਨੂੰ ਰਿਕਾਰਡ ਕਰਾਇਆ ਜਾਵੇ ਤੇ ਉਹਦੀ ਵੀਡੀਓ ਬਣਾਈ ਜਾਵੇ।
ਸੋ ਬਹੁਤ ਹੀ ਵਧੀਆ ਗੀਤ ਹੈ ਔਰ ਬਹੁਤ ਹੀ ਵਧੀਆ ਵੀਡੀਓ ਹੈ ਔਰ ਬਹੁਤ ਵੱਡਾ ਇੱਕ ਪ੍ਰੇਰਨਾ ਦਾ ਸਰੋਤ ਹੈ ਜਿਹੜਾ ਡਾ.ਸੰਜੀਵ ਕੁਮਾਰ ਵੱਲੋਂ ਲਿਖਿਆ ਹੋਇਆ ਗੀਤ, ਜਿਹੜਾ ਕਿ ਇੱਕ ਗਾਇਕ ਮੇਜਰ ਸਿੰਘ ਹੋਰਾਂ ਦੀ ਆਵਾਜ਼ 'ਚ ਹੈ। ਬਹੁਤ ਹੀ ਇਹ ਪ੍ਰਤਿਭਾਸ਼ਾਲੀ ਮੁੰਡਾ ਜਿਸਨੇ ਇਹ ਗੀਤ ਗਾਇਆ ਹੋਇਆ ਹੈ।
ਸੋ ਮੈਂ ਇਸ ਤੋਂ ਪਹਿਲਾਂ ਕਿ ਐਸਡੀਐਮ ਸਾਹਿਬ ਨਾਲ ਗੱਲਬਾਤ ਦਾ ਸਿਲਸਿਲਾ ਅੱਗੇ ਤੋਰਾਂ, ਮੈਂ ਦੱਸਣਾ ਚਾਹੂੰਗਾ ਕਿ ਸਾਡੇ ਮਲੋਟ ਸਬ ਡਿਵੀਜ਼ਨ ਦੇ ਜੋ ਐਸਡੀਐਮ ਸਾਹਿਬ ਹੈ ਡਾ.ਸੰਜੀਵ ਕੁਮਾਰ, ਉਹਨਾਂ ਨੇ ਤਿੰਨ ਵੱਖ-ਵੱਖ ਵਿਸ਼ਿਆਂ ਦੇ ਵਿੱਚ ਐਮਏ ਕੀਤੀ ਹੋਈ ਹੈ ਔਰ ਇਸ ਤੋਂ ਇਲਾਵਾ ਪੰਜਾਬੀ ਸਾਹਿਤ ਦੇ ਵਿੱਚ ਇਹਨਾਂ ਨੇ ਪੀਐਚਡੀ ਕੀਤੀ ਹੋਈ ਹੈ। ਔਰ ਮਨ 'ਚ ਸਵਾਲ, ਮਨ 'ਚ ਇੱਕ ਜਿਗਿਆਸਾ ਡਾ.ਸੰਜੀਵ ਕੁਮਾਰ ਇਹ ਆ ਰਹੀ ਸੀਗੀ ਕਿ ਸਾਹਿਤਿਕ ਰੁਚੀਆਂ ਵਾਲਾ ਬੰਦਾ, ਸਿਰਜਣਾਤਮਕ ਰੁਝਾਨ ਵਾਲਾ ਬੰਦਾ ਔਰ ਜਿਹਨੂੰ ਆਪਾਂ ਕਹਿ ਦਿੰਦੇ ਕਿ ਕ੍ਰੀਏਟਿਵ ਮਾਈਂਡ ਵਾਲਾ ਬੰਦਾ ਜਦੋਂ ਪ੍ਰਸ਼ਾਸਨਿਕ ਸੇਵਾ ਦੇ ਵਿੱਚ ਆਉਂਦਾ ਹੈ ਤਾਂ ਉਸਨੇ ਤਾਂ ਫਿਰ ਨਿਯਮ ਕਾਨੂੰਨਾਂ ਦੀ ਘੁੰਮਣ ਘੇਰੀ ਦੇ ਵਿੱਚ ਹੀ ਰਹਿਣਾ ਹੁੰਦਾ ਹੈ। ਤੇ ਇੰਜ ਨਹੀਂ ਹੋਇਆਗਾ ਕਿ ਤੁਹਾਡੇ ਵਰਗਾ ਜਿਹੜਾ ਕ੍ਰੀਏਟਿਵ ਮਾਈਂਡ ਜਦੋਂ ਪ੍ਰਸ਼ਾਸਨਿਕ ਸੇਵਾ ਦੇ ਇਹ ਨਿਯਮ ਕਾਨੂੰਨ ਦੇ ਦਾਇਰੇ ਦੇ ਵਿੱਚ ਆ ਜਾਂਦਾ ਹੈ ਤਾਂ ਥੋੜ੍ਹਾ ਜਿਹਾ ਬੋਰੀਅਤ ਮਹਿਸੂਸ ਕਰਦਾ ਹੈ, ਕਿਉਂਕਿ ਜਿਹੜੇ ਕ੍ਰੀਏਟਿਵ ਮਾਈਂਡਸ ਹੁੰਦੇ ਆ ਨਾ, they know no boundaries, sir.
ਮੈਨੂੰ ਇਹ ਲੱਗਦਾ ਵੀ ਜੇ ਕੋਈ ਵਿਅਕਤੀ ਸਾਹਿਤ ਨਾਲ ਜੁੜਿਆ ਹੋਇਆ ਹੈ ਤਾਂ ਉਸਦੀ ਗੱਲਬਾਤ ਦੇ ਵਿੱਚ ਇੱਕ ਰਾਬਤਾ ਕਾਇਮ ਕਰਨ ਦਾ ਨਾ ਪ੍ਰੋਸੈਸ ਹੁੰਦਾ ਹੈ। ਤੇ ਅੱਜ ਦੇ ਸਮੇਂ ਦੇ ਵਿੱਚ ਜੇਕਰ ਤੁਸੀਂ ਲੋਕਾਂ ਨਾਲ ਵਧੀਆ ਰਾਬਤਾ ਕਾਇਮ ਕਰ ਲੈਂਦੇ ਹੈ ਤਾਂ ਤੁਹਾਡੀ ਜਿਹੜਾ ਸਾਹਿਤ ਦੀ ਸਟੱਡੀ ਹੈ ਉਹ ਤੁਹਾਡੇ ਕੰਮ ਆਉਂਦੀ ਹੈ। ਤੇ ਮੈਨੂੰ ਲੱਗਦਾ ਕਿ ਮੈਂ ਆਪਣੀ ਪੋਸਟ ਨਾਲ ਬੜੀ ਜਸਟੀਫਾਈ ਕਰ ਰਿਹਾ ਕਿ ਜੀ ਲੋਕਾਂ ਨਾਲ ਮੈਂ ਰਾਬਤਾ ਬੜਾ ਅੱਛੀ ਤਰ੍ਹਾਂ ਕਾਇਮ ਕਰ ਲੈਂਦਾ ਹੈ।
ਜੀ, ਔਰ 1 ਜੂਨ ਨੂੰ ਚੋਣਾਂ ਆ ਰਹੀਆਂ ਔਰ ਉਸ ਦਿਨ ਗਰਮੀ ਹੋਊਗੀ ਔਰ ਤੁਹਾਡੇ ਲਈ ਚੁਣੌਤੀ ਇਹ ਹੈ, ਜਾਂ ਮੈਂ ਕਹਾਂ ਕਿ ਪੰਜਾਬ ਦੇ ਸਾਰੇ ਹੀ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈ, ਵੈਸੇ ਤਾਂ ਭਾਰਤ ਦੇ ਸਾਰੇ ਹੀ ਜਿਹੜੇ ਅਧਿਕਾਰੀ ਇਸ ਕੰਮ 'ਚ ਲੱਗੇ ਹੋਏ ਆ ਜਾਂ ਕਰਮਚਾਰੀ ਸਾਰਿਆਂ ਲਈ ਹੀ ਸੀ, ਪਰ ਚਲੋ ਪੰਜਾਬ ਦਾ VOTING percentage ਹਮੇਸ਼ਾ ਹੀ ਜ਼ਿਆਦਾ ਰਿਹਾ ਔਰ ਲੋਕਾਂ ਨੇ ਹੁੰਮ ਹੁਮਾ ਕੇ ਇਹ ਜਿਹੜਾ ਲੋਕਤੰਤਰ ਦਾ ਪਰਵ ਹੈ, ਇਹ ਜਿਹੜਾ ਮਹਾ ਉਤਸਵ ਹੈ, ਉਸ 'ਚ ਭਾਗ ਲਿਆ। ਤੇ ਹੁਣ ਕਮ ਸੇ ਕਮ ਮਲੋਟ ਜਿਹੜਾ ਵਿਧਾਨ ਸਭਾ ਹਲਕਾ ਆਪਾਂ ਕਹਿ ਲਈਏ ਜਾਂ ਇਹ ਸਬ ਡਿਵੀਜ਼ਨ ਦਾ ਜਿਹੜਾ ਇਲਾਕਾ, ਇੱਥੇ ਵੋਟਾਂ ਜਿਹੜੀਆਂ ਹੈ ਸਭ ਤੋਂ ਵੱਧ ਸੰਖਿਆ ਦੇ ਵਿੱਚ ਪੈਣ ਔਰ ਲੋਕੀ ਹੁੰਮ ਹੁਮਾ ਕੇ ਪੋਲਿੰਗ ਬੂਥਾਂ ਤੇ ਪਹੁੰਚਣ, ਇਸ ਲਈ ਵੀ ਤੁਹਾਡੇ ਵਰਗੇ ਸਿਰਜਣਾਤਮਕ ਜਿਹੜੀ ਸੋਚ ਵਾਲੇ ਬੰਦੇ ਹੈ, ਚਲੋ ਗੀਤ ਲਿਖ ਕੇ ਤਾਂ ਤੁਸੀਂ ਲੋਕਾਂ ਨੂੰ ਪ੍ਰੇਰਿਆ ਹੀ, ਪੋਲਿੰਗ ਬੂਥ ਦੇ ਵਿੱਚ ਵੀ ਸਾਨੂੰ ਕੋਈ ਡਾ.ਸੰਜੀਵ ਕੁਮਾਰ ਹੋਰਾਂ ਦੀ ਛਾਪ ਦਿਖਾਈ ਦੇਊਗੀ ਸਰ?
ਬਿਲਕੁਲ ਸਰ, ਜੇ ਮਾਨਯੋਗ ਡਿਪਟੀ ਕਮਿਸ਼ਨਰ ਮੁਕਤਸਰ ਸਾਹਿਬ ਦੇ ਜਿਹੜੇ ਆਦੇਸ਼ ਨੇ ਉਹਨਾਂ ਅਨੁਸਾਰ ਅਸੀਂ ਬੂਥ ਤੇ ਛਬੀਲ ਦਾ ਇੰਤਜ਼ਾਮ ਕਰ ਰਹੇ ਹਾਂ। ਕਿਉਂਕਿ ਆਮ ਕਰਕੇ ਸਰਕਾਰੀ ਸਕੂਲਾਂ ਦੇ ਵਿੱਚ ਬੂਥ ਹੁੰਦੇ ਨੇ ਤੇ ਉੱਥੇ ਗਰਮੀ ਬਹੁਤ ਹੋਏਗੀ, ਇਸ ਲਈ ਅਸੀਂ ਇੱਕ ਪੱਲੀ ਦਾ ਜਿਹੜਾ ਪਰਦਾ ਬਣਾ ਰਹੇ ਹਾਂ। ਤੇ ਉਸ ਨੂੰ ਤਕਰੀਬਨ 2 ਘੰਟੇ ਲਈ ਜੇ ਉਹ ਗਿੱਲਾ ਰਹੇ ਕਰੇਗਾ ਤਾਂ ਅੰਦਰ ਜਿਹੜੀ ਹੈਗੀ ਠੰਡਕ ਜ਼ਿਆਦਾ ਨਹੀਂ ਰਹੇਗੀ ਉਹ। ਤੇ ਉਸ ਤੋਂ ਇਲਾਵਾ ਅਸੀਂ ਉੱਥੇ ਘੜਿਆਂ ਰਾਹੀਂ ਜਿਹੜਾ ਹੈ ਪਾਣੀ ਸਪਲਾਈ ਕਰਾਂਗੇ ਤਾਂ ਜੋ ਜਿਹੜਾ ਵੀ ਉੱਥੇ ਜਿਹੜੇ ਵੋਟਰ ਆ ਰਹੇ ਆ ਜਾਂ ਜਿਹੜੇ ਉੱਥੇ EMPLOYEES ਨੇ ਉਹ ਵੀ ਜਿਹੜਾ ਹੈਗਾ ਸੁੱਖ ਦਾ ਸਾਹ ਲੈਣ ਗਰਮੀ ਤੋਂ।
ਬਿਲਕੁਲ ਬਿਲਕੁਲ, ਇਹ ਜ਼ਰੂਰੀ ਹੈ। ਔਰ ਮੈਂ ਇਹ ਸਮਝਦਾ ਹਾਂ ਕਿ ਕਿੰਨੇ ਤਸੀਹੇ, ਕਿੰਨੇ ਕੁਰਬਾਨੀਆਂ ਦੇ ਕੇ ਅਸੀਂ ਇਸ ਦਿਨ ਤੱਕ ਪਹੁੰਚੇ ਹਾਂ ਜਦੋਂ ਅਸੀਂ ਗੁਲਾਮ ਸੀਗੇ ਬਰਤਾਨਵੀ ਹਕੂਮਤ ਦੇ, ਤਾਂ ਅਸੀਂ ਸੁਪਨਾ ਲਿਆ ਕਰਦੇ ਸੀ ਕਿ ਕਾਸ਼ ਉਹ ਦਿਨ ਆਵੇ ਜਦੋਂ ਅਸੀਂ ਆਪਦੀ ਮਰਜ਼ੀ ਦੀ ਸਰਕਾਰ ਚੁਣ ਸਕੀਏ ਤੇ ਆਪਦੀ ਮਰਜ਼ੀ ਦੀ ਸਰਕਾਰ ਚੁਣ ਕੇ ਦੇਸ਼ ਦੀ ਭਲਾਈ ਦੇ ਕੰਮ ਹੈ ਜਿਹੜੇ ਉਹਨਾਂ ਤੋਂ ਕਰਵਾ ਸਕੀਏ। ਅੱਜ ਉਹ ਦਿਨ ਆਇਆ ਤੇ ਕੋਈ ਨਹੀਂ, ਫਿਰ ਮਾੜੀ ਮੋਟੀ ਗਰਮੀ ਜੇ ਕਿਤੇ ਹੋ ਵੀ ਗਈ ਹੈ ਤੇ ਕੋਈ ਨਹੀਂ, ਐਡੀ ਕੋਈ ਗੱਲ ਨਹੀਂ, ਸਹੂਲਤਾਂ ਪੋਲਿੰਗ ਬੂਥ ਤੇ ਹੈਗੀਆਂ ਔਰ ਉੱਥੇ ਪਹੁੰਚਿਆ ਜਾ ਸਕਦਾ ਹੈ। ਔਰ ਜੇਕਰ ਕੋਈ ਸੱਜਣ ਇਕੱਲੇ ਆ ਰਹੇ ਆਪਦੀ ਕਾਰ ਦੇ ਵਿੱਚ, ਤਾਂ ਦੋ ਤਿੰਨ ਸੀਟਾਂ ਹੈਗੀਆਂ ਤੇ ਆਪਦੇ ਗੁਆਂਢੀਆਂ ਨੂੰ ਨਾਲ ਬਹਾ ਲਿਆਓ ਤੇ ਰਲ ਮਿਲ ਕੇ ਹੀ ਆਪਾਂ ਇਹ ਮਹਾ ਉਤਸਵ ਹੈ ਜਿਹੜਾ ਇਸ ਨੂੰ ਮਨਾਉਣਾ ਹੈ। ਤੇ ਡਾ.ਸੰਜੀਵ, ਇੱਕ ਸਵਾਲ ਹੋਰ ਮੇਰੇ ਜ਼ਿਹਨ 'ਚ ਆ ਰਿਹਾ ਸੀਗਾ ਇਸ ਤੋਂ ਥੋੜ੍ਹਾ ਜਿਹਾ ਹਟ ਕੇ, ਚਲੋ ਚੋਣ ਪ੍ਰਕਿਰਿਆ 'ਚ ਤੁਸੀਂ ਬਹੁਤ ਵਿਅਸਤ ਹੋ, ਕਿ ਆਮ ਤੌਰ ਤੇ ਲੋਕਾਂ ਨੂੰ ਇਹ ਸ਼ਿਕਾਇਤ ਰਹਿੰਦੀ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਕਿ ਉਹ ਜੀ ਉਹਨਾਂ ਦੇ ਮਸਲੇ ਹੱਲ ਨਹੀਂ ਕਰਦੇਗੇ। ਤੇ ਜਦੋਂ ਲੋਕ ਤੁਹਾਡੇ ਵਰਗੇ ਇੱਕ ਜਿਹਨੂੰ ਕਹਿੰਦੇ ਨਾ ਸੰਵੇਦਨਸ਼ੀਲ ਮਨ ਵਾਲੇ ਇੱਕ ਸਾਹਿਤਕਾਰ ਨੂੰ ਜਦੋਂ ਉਹ ਮਿਲਦੇ ਆ, ਤਾਂ ਫਿਰ ਉਹ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਕਿ ਇੱਕ ਰਵਾਇਤੀ ਸਾਡੇ ਦਿਮਾਗ 'ਚ ਉਹਨਾਂ ਦੀ ਇਮੇਜ ਹੈ ਕਿ ਉਹਨਾਂ ਨੂੰ ਅਸੀਂ ਕਦੇ ਵੀ ਮੁਸਕਰਾਉਂਦੇ ਹੋਏ ਨਹੀਂ ਦੇਖਦੇਗੇ, ਉਹਨਾਂ ਨੂੰ ਕਦੇ ਸਤਿਕਾਰ ਨਾਲ ਗੱਲ ਕਰਦੇ ਨਹੀਂ ਦੇਖਦੇਗੇ, ਆਮ ਤੌਰ ਤੇ ਲੋਕਾਂ ਦੀ ਜੋ ਪਰਸੈਪਸ਼ਨ ਹੈ। ਤੇ ਸਾਹਿਤਕਾਰ ਤਾਂ ਫਿਰ ਬਹੁਤ ਹੀ ਸੰਵੇਦਨਸ਼ੀਲ ਢੰਗ ਨਾਲ ਬੜੇ ਸਤਿਕਾਰਪੂਰਵਕ ਲੋਕਾਂ ਨਾਲ ਪੇਸ਼ ਆਉਂਦਾ ਹੋਊਗਾ। ਤੇ ਕੀ ਤਜਰਬੇ ਹੈ ਸਰ ਤੁਹਾਡੇ?
ਸਰ, ਮੈਂ ਇੱਕ ਤੁਹਾਡੀ ਪਹਿਲਾਂ ਗੱਲ 'ਚ ਧਿਆਨ ਚ ਲਿਆਉਣਾ ਕਿ ਇਸ ਤੋਂ ਪਹਿਲਾਂ ਮੈਂ ਖਮਾਣੋ ਵਿਖੇ ਪੋਸਟਡ ਸੀਗਾ ਤੇ ਜਿਹੜੇ ਪਿੱਛੇ ਹੜ੍ਹ ਆਏ ਸੀਗੇ ਫਤਿਹਗੜ੍ਹ ਸਾਹਿਬ 'ਚ, ਮੈਂ ਸੰਵੇਦਨਸ਼ੀਲ ਹੋਣ ਕਾਰਨ ਹੀ ਉੱਥੇ ਇੱਕ ਵਿਅਕਤੀ ਪਾਣੀ ਦੇ ਵਿੱਚ ਫਸਿਆ ਹੋਇਆ ਸੀਗਾ ਤੇ ਉਸਦੇ ਬਚਣੇ ਦੇ ਆਸਾਰ ਬਹੁਤ ਘੱਟ ਸੀ ਤੇ ਮੈਂ ਖੁਦ ਤੈਰ ਕੇ ਉਸਨੂੰ ਬਚਾਇਆ ਸੀ ਕਿ ਮੈਨੂੰ 15 ਅਗਸਤ 2023 ਦੇ ਵਿੱਚ ਬਹਾਦਰੀ ਦਾ ਅਵਾਰਡ ਵੀ ਮਿਲਿਆ ਹੈਗਾ।
ਕਿਆ ਬਾਤ ਹੈ! ਮੇਰੇ ਕੋਲ ਵੀਡੀਓ ਤਾਂ ਆਈ ਸੀਗੀ, ਮੇਰੇ ਕੋਲ ਇਹ ਵੀਡੀਓ ਤਾਂ ਆਈ ਸੀ, ਬਟ ਮੈਂ ਨਾਮ ਨਹੀਂ ਪੁੱਛ ਸਕਿਆ ਕਿ ਇਹ ਅਧਿਕਾਰੀਗਣ ਕੌਣ ਹੈ।
ਹਾਂ ਸਰ, ਉਹ ਮੈਂ ਹੀ ਸੀਗਾ।
ਕਿਆ ਬਾਤ!
ਸੰਵੇਦਨਸ਼ੀਲਤਾ ਸਾਡੇ ਜਿਹੜਾ ਸਾਹਿਤ ਨਾਲ ਜੁੜਿਆ ਨਾ, ਉਹਦੇ 'ਚ ਸੰਵੇਦਨਸ਼ੀਲਤਾ ਭਰੀ ਰਹਿੰਦੀ ਹੈ। ਇਸੇ ਕਾਰਨ ਮੈਂ ਆਪਣੇ ਆਪ ਨੂੰ ਇਹ ਮੰਨਦਾ ਕਿ ਮੇਰਾ ਟਾਈਮ ਮੈਨੇਜਮੈਂਟ ਜ਼ਿਆਦਾ ਹੋਣੇ ਕਾਰਨ ਮੈਂ ਲੋਕਾਂ ਨੂੰ ਜ਼ਿਆਦਾ ਸੁਣ ਪਾਉਂਦਾ ਹੈ ਤੇ ਬਹੁਤ ਕੋਸ਼ਿਸ਼ ਕਰਦਾ ਕਿ ਉਹਨਾਂ ਦੀ ਜਿਹੜੀ ਸਮੱਸਿਆ ਹੈ ਸਮੇਂ ਦੇ ਵਿੱਚ ਜਿਹੜੀਆਂ ਹੈਗੀਆਂ ਉਹ ਹੱਲ ਕਰ ਦਿੱਤੀਆਂ ਜਾਣ।
ਜੀ ਜੀ ਜੀ। ਔਰ ਇਸ ਤੋਂ ਇਲਾਵਾ ਅਖੀਰ 'ਚ ਡਾ.ਸੰਜੀਵ ਕੁਮਾਰ, ਮੇਰੇ ਮਨ 'ਚ ਇੱਕ ਸਵਾਲ ਹੋਰ ਆ ਰਿਹਾ ਸੀਗਾ ਕਿ ਇੰਨੀ ਮਸਰੂਫੀਅਤ ਦੇ ਬਾਵਜੂਦ, ਚਲੋ ਚੋਣਾਂ ਕਰਕੇ ਥੋੜ੍ਹੀ ਜਿਹੀ ਮਸਰੂਫੀਅਤ ਤੁਹਾਡੀ ਵਧੀ ਹੋਈ ਹੈ, ਪਰ ਚੋਣਾਂ ਤੋਂ ਇਲਾਵਾ ਵੀ ਇੱਕ ਜਿਹੜਾ PCS ਅਧਿਕਾਰੀ ਹੈ ਪੰਜਾਬ ਦੇ ਵਿੱਚ, ਉਸ ਦੇ ਕੰਮ ਰੋਜ਼ਾਨਾ ਜ਼ਿੰਦਗੀ 'ਚ ਬਹੁਤ ਹੁੰਦੇ ਹੈ। ਸਾਰਾ ਦਿਨ ਫੋਨ ਵੱਜਦਾ ਰਹਿਣਾ ਹੈ, ਲੋਕਾਂ ਨੇ ਵੀ ਆਉਣਾ ਹੈ, ਕੋਈ ਮਿਲਣ ਜੁਲਣ ਵਾਲਿਆਂ ਨੇ ਵੀ ਆਉਣਾ ਹੈ, ਪਰਿਵਾਰ ਨੂੰ ਵੀ ਸਮਾਂ ਦੇਣਾ ਹੈ। ਇਸ ਸਾਰੇ ਦੇ ਵਿੱਚ ਤੁਹਾਡੀ ਜਿਹੜੀ ਇੱਕ ਸਿਰਜਣਾਤਮਕ ਭੁੱਖ ਹੈ, ਤੁਹਾਡੀ ਕਲਮ ਜਦੋਂ ਤੁਹਾਡੇ ਹੱਥ 'ਚ ਆਉਣ ਲਈ ਉਤਸੁਕ ਹੁੰਦੀ ਹੈ, ਤਾਂ ਫਿਰ ਕਲਮ ਬਾਰ-ਬਾਰ ਜਾਂ ਅਕਸਰ ਤੁਹਾਡੇ ਹੱਥ 'ਚ ਆਉਂਦੀ ਹੈ ਕੁਝ ਵੀ ਰਚਣ ਲਈ ਜਾਂ ਕੁਝ ਵੀ ਸਿਰਜਣਾ ਕਰਨ ਲਈ ਕੋਈ ਸਾਹਿਤ ਦੀ?
ਬਿਲਕੁਲ ਸਰ, ਇਸ ਗਾਣੇ ਤੋਂ ਇਲਾਵਾ ਇੱਕ ਮੈਂ ਛੋਟਾ ਨਾਟਕ ਵੀ ਲਿਖਿਆ ਹੋਇਆ, ਉਹ ਵੀ ਪਲੇ ਹੋ ਚੁੱਕਿਆ ਹੈ, ਬੱਚਿਆਂ ਨੇ ਕੀਤਾ ਹੈ। ਉਹਦੇ ਮੈਂ ਕੰਪੀਟੀਸ਼ਨ ਕਰਾਏ ਸੀਗੇ। ਉਹ ਵੀ ਵੋਟਰਾਂ ਨੂੰ ਵੋਟ ਬਣਾਉਣ ਲਈ ਸਿੱਖਿਅਤ ਕਰਨਾ ਤੇ ਵੋਟਾਂ ਨੂੰ ਵੋਟ ਪਾਉਣ ਲਈ ਜਾਗਰੂਕ ਕਰਨ ਦੇ ਲਈ ਹੀ ਉਹ ਬਣਾਇਆ ਗਿਆ ਹੈ। ਇਹ ਪਤਾ ਕਿ ਉਹ ਇੱਕ ਅੰਦਰ ਤੋਂ ਜਿਹੜੀ ਤੁਹਾਡੀ ਆਵਾਜ਼ ਹੈ ਨਾ, ਉਹਨੂੰ ਦਬਾਇਆ ਨਹੀਂ ਜਾ ਸਕਦਾ, ਉਹ ਆਪਣੇ ਆਪ ਆ ਜਾਂਦੀ ਹੈ।
ਬਿਲਕੁਲ, ਮੈਂ ਸਹਿਮਤ।
ਤੇ ਜਦੋਂ ਕਲਮ ਹੱਥ 'ਚ ਆਉਂਦੀ ਤਾਂ ਫਿਰ ਉਹ ਜਿਹੜੀ ਪ੍ਰਕਿਰਿਆ ਮੁਕੰਮਲ ਹੋ ਕੇ ਬੰਦ ਹੁੰਦੀ ਹੈ।
ਬਿਲਕੁਲ ਬਿਲਕੁਲ। ਸੋ ਸਾਡੇ ਉਹ ਯੁਵਾ ਦੋਸਤ ਜਿਹੜੇ ਅੱਜ ਇਸ ਮੁਲਾਕਾਤ ਨੂੰ ਸੁਣ ਰਹੇ ਹੈ, ਚਾਹੇ ਉਹ PCS ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਹੈ ਜਾਂ ਸਿਵਲ ਸੇਵਾਵਾਂ ਦੀ, ਜਿਹਨੂੰ ਆਪਾਂ ਬੋਲਚਾਲ ਦੀ ਭਾਸ਼ਾ 'ਚ IAS ਦਾ ਇਮਤਿਹਾਨ ਕਹਿ ਦਿੰਦੇ ਆ, ਉਸ ਦੀ ਤਿਆਰੀ ਕਰ ਰਹੇ ਹੈ, ਮੇਰਾ ਖਿਆਲ ਹੈ ਡਾ.ਸੰਜੀਵ ਕੁਮਾਰ ਵਰਗੇ ਬੰਦੇ ਉਹਨਾਂ ਲਈ ਇੱਕ ਰੋਲ ਮਾਡਲ ਹੋਣੇ ਚਾਹੀਦੇ ਹੈ, ਕਿਉਂਕਿ ਆਜ਼ਾਦ ਦੇਸ਼ ਦੀ ਸਾਡੀ ਜਿਹੜੀ ਬਿਊਰੋਕ੍ਰੇਸੀ ਹੈ, ਜਿਹੜੇ ਸਾਡੇ ਅਧਿਕਾਰੀਗਣ ਹੈ, ਉਹਨਾਂ ਨੂੰ ਅਸੀਂ ਪਬਲਿਕ ਸਰਵੈਂਟਸ ਕਹਿੰਦੇ ਆ, ਲੋਕ ਸੇਵਕ ਆਖਦੇ ਆ। ਉਹ ਅਧਿਕਾਰੀ ਠੀਕ ਹੈ, ਕਾਗਜ਼ਾਂ ਦੇ ਵਿੱਚ ਉਹਨਾਂ ਕੋਲੇ ਬਹੁਤ ਵੱਡੇ ਵੱਡੇ ਫੈਸਲੇ ਲੈਣ ਦਾ ਹੱਕ ਹੁੰਦਾ ਹੈ, ਰਾਈਟ ਹੁੰਦਾ ਹੈ, ਅਧਿਕਾਰ ਹੁੰਦਾ ਹੈ, ਪਰ ਉਹ ਟੈਕਸ ਪੇਅਰਸ ਦੇ ਪੈਸੇ ਨਾਲ ਹੀ ਆਪਣੇ ਪਰਿਵਾਰ ਨੂੰ ਪਾਲ ਰਹੇ ਹੁੰਦੇ ਆ। ਤਾਂ ਇਸ ਕਰਕੇ ਥੋੜ੍ਹਾ ਜਿਹਾ ਲੋਕਾਂ ਪ੍ਰਤੀ ਵੀ ਉਵੇਂ ਸੰਵੇਦਨਸ਼ੀਲ ਹੋਣਾ ਚਾਹੀਦਾ ਹੈ, ਉਹੀ ਹਾਂ ਪੱਕੀ ਸੋਚ ਹੋਣੀ ਚਾਹੀਦੀ ਹੈ। ਔਰ ਜਿਵੇਂ ਕਿ ਡਾ.ਸੰਜੀਵ ਕੁਮਾਰ ਨੇ ਆਪਣੀ ਜਾਨ ਬਾਜੀ ਤੇ ਲਾਤੀ ਸੀ, ਆਪਣੀ ਜਾਨ ਨਾਲ ਖੇਡ ਕੇ ਇੱਕ ਵਿਅਕਤੀ ਦੀ ਜਾਨ ਬਚਾਈ ਸੀ ਜਦੋਂ ਹੜ੍ਹ ਆਏ ਹੋਏ ਸੀਗੇ, ਤਾਂ ਮੇਰਾ ਖਿਆਲ ਹੈ ਵੀ ਇਦਾਂ ਦੇ ਰੋਲ ਮਾਡਲ ਸਾਡੇ ਆਲੇ ਦੁਆਲੇ ਬਹੁਤ ਘੱਟ ਮਿਲਦੇ ਆ। ਸੋ ਡਾ.ਸੰਜੀਵ ਕੁਮਾਰ ਜੀ, hats off to you, salute ਹੈ ਤੁਹਾਨੂੰ, ਔਰ ਉਮੀਦ ਕਰਦੇ ਹਾਂ ਕਿ ਜਦੋਂ ਤੁਸੀਂ ਚੋਣਾਂ ਤੋਂ ਵਿਹਲੇ ਹੋ ਜਾਓਗੇ ਤੇ ਫਿਰ ਸਾਡੇ ਆਕਾਸ਼ਵਾਣੀ FM Bathinda ਦੇ ਸਟੂਡੀਓ ਚ ਆਓਗੇ ਬਤੌਰ ਸਾਹਿਤਕਾਰ।
ਮੈਂ ਸ਼ੁਕਰਗੁਜ਼ਾਰ ਹੋਵਾਂਗਾ ਤੁਹਾਡਾ ਸਰ।
ਜੀ, ਬਹੁਤ ਬਹੁਤ ਸ਼ੁਕਰੀਆ ਡਾ.ਸੰਜੀਵ ਕੁਮਾਰ ਜੀ, ਆਕਾਸ਼ਵਾਣੀ FM Bathinda ਦੇ ਪ੍ਰਸਾਰਣ ਲਈ ਸਮਾਂ ਕੱਢਣ ਲਈ।
ਠੀਕ ਹੈ ਸਰ, thank you, ਧੰਨਵਾਦ ਸਰ।
बंदा ये बिंदास है, बंदा ये बिंदास है, बंदा ये बिंदास है, बंदा ये।